ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਲੋਕ ਆਪਣੇ ਘਰ ਤੋਂ ਇਲਾਵਾ ਕੋਈ ਸੈਪਰੇਟ ਘਰ ਬਣਾਉਣਾ ਚਾਹੁੰਦੇ ਆ। ਜਿਵੇਂ ਕਿ ਕੁਝ ਕੁ ਵਿਜ਼ਿਟਰ ਵਾਸਤੇ ਆਪਾਂ ਅਲੱਗ ਤੋਂ ਕਮਰੇ ਬਣਾ ਦਿੰਦੇ ਹਾਂ, ਘਰ ਬਣਾ ਦਿੰਦੇ ਹਾਂ, ਗੈਸਟ ਹਾਊਸ ਬਣਾ ਦਿੰਦੇ ਹਾਂ, ਜਾਂ ਫਸਟ ਜਾਂ ਸੈਕੰਡ ਫਲੋਰ 'ਤੇ ਇੱਕ ਬਿਲਡਿੰਗ ਬਣਾਉਣੀ ਚਾਹੁੰਦਾ ਪਰ ਕਿਸੇ ਵਜ੍ਹਾ ਕਰਕੇ ਉਹ ਬਣਾ ਨਹੀਂ ਰਹੇ, ਜਿਵੇਂ ਕਿ ਉੱਪਰ ਵਜ਼ਨ ਬਹੁਤ ਬਣ ਜਾਂਦਾ ਉੱਪਰਲੀ ਬਿਲਡਿੰਗ ਦਾ। ਸੋ ਇਹ ਸਾਰੀਆਂ ਖਾਮੀਆਂ ਨੂੰ ਪੂਰਾ ਕਰਦਾ ਇੱਕ ਪ੍ਰਫੈਕਟ ਹੋਮ ਕੰਪਨੀ ਨੇ ਇੱਕ ਘਰ ਬਣਾਇਆ, ਜਿਹੜਾ ਕਿ ਪਿੱਛੇ ਜੇ ਐਕਸਪੋ ਹੋਇਆ ਸੀ ਲੁਧਿਆਣੇ ਦੇ ਵਿੱਚ, ਇੰਟੈਕਸ ਐਕਸਪੋ, ਉਹਦੇ ਵਿੱਚ ਸ਼ੋਕੇਸ ਕੀਤਾ ਗਿਆ ਸੀ ਕੰਪਨੀ ਵੱਲੋਂ। ਕੀ ਫੀਚਰ ਹੈ, ਕਿਹੋ ਜਿਹਾ ਦੇਖਣ ਨੂੰ ਮਿਲਦਾ ਤੇ ਕੀ ਰੇਟ ਹੈ, ਆਜੋ ਜਾਣਦੇ ਹਾਂ ਇਸੇ ਵੀਡੀਓ ਦੇ ਵਿੱਚ। ਵੀਡੀਓ ਦੇ ਐਂਡ ਤੱਕ ਬਣੇ ਰਹਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਤੇ ਘਰ ਕਿਵੇਂ ਦੀ ਲੱਗੀ। ਬਾਥਰੂਮ ਨਾਲ ਹੀ ਮਿਲਦਾ ਤੁਹਾਨੂੰ ਇਹਦੇ। ਉੱਪਰੋਂ ਲੁੱਕ ਦੇਖੋ, ਰੂਫ ਐਗਜ਼ਾਸਟ ਲੱਗਿਆ ਹੋਇਆ ਹੈ। ਵਧੀਆ ਯਾਰ, ਇੱਕ ਨਿੱਕਾ ਜਿਹਾ।
ਆਹ ਵਧੀਆ ਹੈ, ਬਣਿਆ ਬਣਾਇਆ ਸੈੱਟ।
ਹਾਂਜੀ, ਸੈੱਟ ਨਾ ਘਰੇ ਲਿਜਾ ਕੇ ਰੱਖਣਾ ਹੀ ਆ ਗੱਲ।
ਇਹ ਕੀ ਰੇਟ ਪੈਂਦਾ ਜੀ?
ਜਿਹੜਾ ਇਹ ਵਾਲਾ ਜੀ, ਇਹ 2500 ਰੁਪਏ ਸਕੁਅਰ ਫੁੱਟ ਸਟਾਰਟ ਹੈ ਜੀ।
ਆਇਆ।
2500 ਰੁਪਏ ਸਕੁਅਰ ਫੁੱਟ ਜੀ।
ਸਕੁਅਰ ਫੀਟ, ਹਾਂਜੀ, ਜਿਹੜਾ ਇਹ ਵਾਲਾ ਮਾਡਲ ਸਟਾਰਟਿੰਗ ਸਾਡੀ ਮਤਲਬ 2000 ਰੁਪਏ ਸਕੁਅਰ ਫੁੱਟ ਹੈ।
ਠੀਕ ਹੈ। ਤੇ ਜੀ, ਇਹ ਕਸਟਮਾਈਜ਼ ਹੈ, ਇਹਦੇ ਤੋਂ ਕੋਈ ਹੋਰ ਐਕਸਟਰਾ ਕਰਨਾ ਹੈ
ਹਾਂ, ਇਹ ਕਸਟਮਾਈਜ਼ ਹੈ। ਹਾਂ, ਤੁਸੀਂ ਜਿੱਥੇ ਮਰਜ਼ੀ।
ਇਹ ਥੱਲੇ, ਇਹਦੇ ਥੱਲੇ ਪਹੀਏ ਵੀ
ਤਾਂ ਕਰ ਦਿਓ।
ਹਾਂਜੀ,
ਲੱਗ ਜਾਂਦੇ ਆ, ਜਿੱਧਰ ਮਰਜ਼ੀ ਲੈ ਜਾਓ।
ਨਹੀਂ ਭਈਆ ਨਹੀਂ, ਇਹ ਲਿਫਟੇਬਲ ਹੈ ਜੀ।
ਹਾਂ।
ਅੱਛਾ,
ਹਾਂ, ਇਹ ਲਿਫਟੇਬਲ ਹੈ, ਤੁਸੀਂ ਜਿੱਥੋਂ ਮਰਜ਼ੀ ਲਿਫਟ ਕਰਨਾ ਗਰਾਊਂਡ ਫਲੋਰ ਫਸਟ ਫਲੋਰ।
ਠੀਕ ਹੈ। ਤੇ ਇੰਸਟਾਲ ਵੀ ਕਰ ਦਿੰਦੇ ਹੋ ਜਿਵੇਂ ਫਰਜ਼ ਕਰੋ?
ਹਾਂਜੀ, ਇੰਸਟਾਲ ਵੀ ਹੈ। ਇਹ 12 ਫਿਟ ਬਾਈ 30 ਫਿਟ ਹੈ ਜੀ।
ਅੱਛਾ
ਇਹ 360 ਸਕੁਅਰ ਫੀਟ ਹੋ ਗਿਆ।
ਜੀ।
ਕਿੰਨੇ ਦਾ ਬਣ ਗਿਆ 360 ਇਹ?
ਇਹ 9 ਲੱਖ ਰੁਪਏ ਦਾ ਕੋਸਟ ਹੈ ਜੀ।
ਉੱਪਰ ਸਰ ਕੀ ਹੈ ਇਹਦੇ ਜੀ?
ਇਹ ਸਰ PVC sheet ਹੈ ਵਿਦ, ਨਹੀਂ, ਇਹਦੇ ਵਿੱਚ ਇਨਸੂਲੇਸ਼ਨ ਪ੍ਰੋਪਰ ਹੈ।
ਫਿਰ ਉਹ ਗਰਮ ਨਹੀਂ ਹੁੰਦੀ ਜੀ? ਅੱਛਾ,
ਸੀਮੈਂਟ ਫਾਈਬਰ ਸ਼ੀਟ ਟੌਪ ਤੇ ਲੱਗੀਆਂ ਹੋਈਆਂ ਨੇ, ਮਤਲਬ ਇਹ ਹੀਟ ਪ੍ਰੂਫ ਹੈ।
ਠੀਕ ਹੈ ਸਰ ਜੀ।
ਮਤਲਬ ਇਹਦੇ ਤੁਸੀਂ ਬਾਹਰੋਂ ਟੈਂਪਰੇਚਰ ਆਪਣੇ ਪਲੱਸ ਆ ਮਾਈਨਸ, ਅੰਦਰ ਘੱਟ ਹੀ ਹੈ।
ਠੀਕ ਹੈ।
ਵਿਦ ਕੰਪਲੀਟ ਫੁੱਲੀ ਫਿਨਿਸ਼ਡ ਹੈ।
ਅਪਰੋਕਸ ਕਿੰਨੇ ਕੁ ਦਾ ਪੈ ਜਾਂਦਾ ਜਿਵੇਂ ਆਹ ਤੁਹਾਡਾ?
ਜਿਹੜਾ ਇਹ ਵਾਲਾ ਮਾਡਲ ਆ, ਇਹ 9 ਲੱਖ ਰੁਪਏ ਦਾ ਜੀ, ਵਿਦ ਅਸੈਸਰੀ, ਜੋ ਤੁਸੀਂ ਕੰਪਲੀਟ ਦੇਖ ਰਹੇ ਹੋ
9 ਲੱਖ ਰੁਪਏ ਦਾ ਜਿਹੜੀ ਇਸ ਟਾਈਮ ਤੁਸੀਂ ਦੇਖ ਰਹੇ ਹੋ, 9 ਲੱਖ ਦਾ।
ਕਿਚਨ।
ਵਾਹ, ਚੰਗੀ ਚੀਜ਼ ਆ। ਵਾਸ਼ ਬੇਸਿਨ ਹੋ ਗਿਆ, ਇਹ ਹੋ ਗਿਆ, ਸੋਫਾ ਹੋ ਗਏ। ਬਾਕੀ ਏਸੀ ਵਗੈਰਾ ਵਧੀਆ ਕੰਮ ਕਰਦਾ ਹੈ ਜੀ?
ਮਤਲਬ ਸਭ ਕੁਝ ਹੈ ਕੰਪਲੀਟ, ਸਿਰਫ ਤੁਸੀਂ ਏਸੀ ਫਿਟਿੰਗ ਕਰਾਉਣੀ ਹੈ ਜੀ।
ਅੱਛਾ, ਏਸੀ ਫਿਟਿੰਗ ਕਰਾਉਣੀ ਹੈ ਤੁਹਾਡੀ
ਹਾਂ, ਮਤਲਬ ਫਿਟਿੰਗ ਪ੍ਰੋਪਰ ਹੈ, ਸਿਰਫ ਤੁਸੀਂ ਜਿਹਨੂੰ ਟੰਗਣਾ ਉੱਤੇ ਲੈ ਕੇ।
ਜੀ। ਜੀ।
ਇੱਧਰਲੀ ਸਾਈਡ ਟੀਵੀ ਆ, ਇੱਕ ਛੋਟੀ ਜਿਹੀ ਵਿੰਡੋ ਦਿੱਤੀ ਹੋਈ ਹੈ ਕੰਪਨੀ ਵੱਲੋਂ,
ਕਿੱਥੇ ਗਿਆ?
ਵੱਡੀ ਵਿੰਡੋ ਦਿੱਤੀ ਹੋਈ ਹੈ,
ਇਹ ਫਲੋਰਿੰਗ ਕਾਹਦੀ ਹੈ ਸਰ?
ਬੈੱਡ ਲੱਗਿਆ ਹੋਇਆ। ਕਸਟਮਾਈਜ਼ ਕਰ ਸਕਦੇ ਹੋ ਆਪਦੇ ਹਿਸਾਬ ਨਾਲ। ਇਹ ਘਰ ਨੂੰ ਤੁਸੀਂ ਆਪਦੇ ਹਿਸਾਬ ਨਾਲ, ਆਪਦੇ ਏਰੀਏ ਦੇ ਹਿਸਾਬ ਨਾਲ ਕਸਟਮਾਈਜ਼ ਵੀ ਕਰ ਸਕਦੇ ਹੋ। ਉੱਪਰ PVC ਸ਼ੀਟਾਂ ਲੱਗੀਆਂ ਹੋਈਆਂ ਤੇ ਨੀਚੇ ਤੋਂ ਵੀ ਉਹਦੇ ਚੈਨਰ ਵਗੈਰਾ ਲਾ ਕੇ, ਚਾਦਰ ਲਾ ਕੇ ਪੂਰੀ ਤਰ੍ਹਾਂ ਘਰ ਨੂੰ ਪ੍ਰੋਟੈਕਟ ਕੀਤਾ ਹੋਇਆ, ਮਜ਼ਬੂਤ ਕੀਤਾ ਹੋਇਆ। ਕਈ ਵਾਰੀ ਦੋਸਤੋ ਆਪਾਂ ਇਹੋ ਜਿਹੀ ਜਗ੍ਹਾ 'ਤੇ ਬੈਠੇ ਹੁੰਦੇ ਹਾਂ ਜਿੱਥੇ ਆਪਾਂ ਬਹੁਤਾ ਜ਼ਿਆਦਾ ਇਨਵੈਸਟ ਨਹੀਂ ਕਰਨਾ ਹੁੰਦਾ। ਸੋ ਉਸ ਜਗ੍ਹਾ ਵਾਸਤੇ ਮੈਨੂੰ ਇਹ ਬਹੁਤ ਵਧੀਆ ਲੱਗਿਆ। ਫਾਰ ਦਾ ਟਾਈਮ ਇੱਕ ਵਧੀਆ ਆਊਟਿੰਗ ਜਿਹੀ ਹੋ ਜਾਂਦੀ ਹੈ, ਕਿਉਂਕਿ 9 ਲੱਖ ਰੁਪਏ ਦਾ ਐਡੀ ਬਿਲਡਿੰਗ ਖੜ੍ਹੀ ਕਰਨਾ ਮੇਰੇ ਹਿਸਾਬ ਨਾਲ ਸਹੀ ਨਹੀਂ। ਬਾਕੀ ਇਹ ਘਰ ਨੂੰ ਤੁਸੀਂ ਕਾਫੀ ਟਾਈਮ ਯੂਜ਼ ਕਰਨ ਤੋਂ ਬਾਅਦ ਸੇਲ ਵੀ ਕਰ ਸਕਦੇ ਹੋ, ਜਿਹੜੀ ਕਿ ਹੋਰ ਵੀ ਬਹੁਤ ਵਧੀਆ ਗੱਲ ਬਣ ਸਕਦੀ ਹੈ। ਆਪਦੇ ਹਿਸਾਬ ਨਾਲ ਹੋਰ ਜਿਵੇਂ ਤੁਸੀਂ ਜਿਹੜੀ ਕੋਈ ਜ਼ਰੂਰਤ ਦੀ ਅਲਮੀਰਾ ਵਗੈਰਾ ਹੈਗਾ, ਉਹਨੂੰ ਕਸਟਮਾਈਜ਼ ਕਰ ਸਕਦੇ ਹੋ। ਇੱਕ ਵਧੀਆ ਗੈਸਟ ਰੂਮ ਯਾਨੀ ਕਿ ਗੈਸਟ ਹਾਊਸ ਤੁਹਾਡਾ ਬਣ ਕੇ ਤਿਆਰ ਹੋ ਜਾਂਦਾ ਹੈ। ਇੱਕ ਵਿਜ਼ਿਟਰ ਘਰ ਅਲੱਗ ਤੋਂ ਹੀ ਬਣਾ ਸਕਦੇ ਹੋ ਤੁਸੀਂ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।